ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ ਸਾਡੇ ਨਵੇਂ ਵਲੌਗ 'ਚ। ਤੇ ਅੱਜ ਸੰਗਰਾਂਦ ਦਾ ਹੈਗਾ ਦਿਹਾੜਾ ਤੇ ਆਪਾਂ ਚੱਲੇ ਆਂ ਗੁਰੂ ਘਰ ਤੇ ਮਿਲਦੇ ਆਂ ਹੁਣ।
ਥਾਪਿਆ ਨਾ ਜਾਏ ਕੀਤਾ ਨਾ ਹੋਏ, ਆਪੇ ਆਪ ਨਿਰੰਜਨ ਸੋਏ। ਜਿਨ ਸੇਵਿਆ ਤਿਨ ਪਾਇਆ ਮਾਨ, ਨਾਨਕ ਗਾਵੀਏ ਗੁਣੀ ਨਿਧਾਨ। ਗਾਵੀਐ ਸੁਣੀਐ ਮਨ ਰਖੀਐ ਭਾਉ, ਦੁਖ ਪਰਹਰ ਸੁਖ ਘਰ ਲੈ ਜਾਏ। ਗੁਰਮੁਖ ਨਾਦੰ ਗੁਰਮੁਖ ਵੇਦੰ ਗੁਰਮੁਖ ਰਿਆ ਸਮਾਈ।
ਵੇਦਨ ਗੁਰੂ ਹੋਇਆ ਸਮਾਈ,
ਗੁਰ ਈਸਰ ਗੁਰ ਗੋਰਖ ਬਰਮਾ ਗੁਰ ਪਾਰਵਤੀ ਮਾਈ, ਜੇ ਹੋ ਜਾਣਾ ਆਖਾ।
ਪਾਰਵਤੀ ਮਾਈ ਜੇ ਹੋ ਜਾਣਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ। ਬੋਲੇ ਸੋ ਨਿਹਾਲ, ਸਤਿ ਸ਼੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।
ਵਿਪਨ ਓਏ। ਲਓ ਜੀ, ਹੁਣ ਕੰਮ ਕੁਮ ਨਿਬੇੜ ਕੇ ਹੋ ਗਏ ਆ ਤਿਆਰ ਤੇ ਹੁਣ ਆਪਾਂ ਚੱਲੇ ਆ ਕੰਮ ਤੇ। ਕਿੱਦਾਂ, ਠੀਕ ਹੈ ਜੀ? ਹੂੰ ਐ ਸਦਾਈ ਹੋ ਗਏ ਤਾਲੇ, ਪਾਗਲ ਹੋ ਗਏ ਹੈਂ, ਪਾਗਲ ਹੋ ਗਏ ਹੈਂ।
ਅੰਕਲ ਅੰਕਲ ਨੇ ਕਹਿਣਾ ਵਲੋਗ ਬਣਾਈ ਜਾਂਦੀ ਕੁੜੀਆਂ।
ਅੰਕਲ ਨੇ ਕਹਿਣਾ ਬਲੌਗ ਬਣਾਈ ਜਾਂਦੇ। ਅੰਕਲ ਦਾ ਕੱਛਾ ਪਾ ਕੇ ਆ ਰਿਹਾ ਪੂਰਾ, ਪੱਠੇ ਲੈ ਕੇ ਆਇਆ ਜੋਗੀ। ਬੱਲੇ ਤੇਰੇ ਯੋਗਾ ਸਿੰਘ, ਨਜ਼ਾਰੇ ਲੱਗ ਗਏ ਪੂਰੇ। ਹੋਰ ਕੁਛ ਠੀਕ ਹੈ? ਚਲੋ, ਅੱਜ ਸੰਗਰਾਂਦ ਵਾ, ਸੁੱਖ ਸ਼ਾਂਤੀ ਨਾਲ ਲੰਘ ਜਵੇ, ਵਾਹਿਗੁਰੂ। ਲੋ ਜੀ, ਘਰ ਵਾਲੀ ਨੂੰ ਛੱਡ ਕੇ ਤੇ ਹੁਣ ਆਪਾਂ ਚੱਲੇ ਆ ਜੀ ਰਾਜਾ ਸਾਹਿਬ ਦੇ ਮਜ਼ਾਰੇ। ਅੱਜ ਹੈਗੀ ਸੰਗਰਾਂਦ ਤੇ ਮੱਥਾ ਟੇਕ ਕੇ ਲੈ ਕੇ ਆਸ਼ੀਰਵਾਦ ਮਹਾਰਾਜ ਦਾ, ਤਾਂ ਫੇਰ ਕਰਦੇ ਆ ਕੰਮ ਕਾਰ ਸ਼ੁਰੂ। ਮਿਲਦੇ ਆ ਹੁਣ ਰਾਜਾ ਸਾਹਿਬ ਮਜ਼ਾਰੇ। ਲਓ ਜੀ, ਪਹੁੰਚ ਗਏ ਆਪਾਂ ਰਾਜਾ ਸਾਹਿਬ ਦੇ ਮਜ਼ਾਰੇ। ਹੁਣ ਟੇਕ ਕੇ ਮੱਥਾ ਤੇ ਫੇਰ ਕਰਾਣੇ ਤੁਹਾਨੂੰ ਵੀ ਦਰਸ਼ਨ ਦੀਦਾਰ।
ਮੈਂ ਗਰੀਬ ਤੇ ਜਾਣਾ ਉੱਥੇ ਰੇਟ ਕਰਾਈ ਜਾਂਦਾ। ਮੈਂ ਉੱਥੇ ਸੱਤ ਵਜੇ ਕਰਾ ਕੇ ਉੱਥੇ ਨਾਲੇ ਮੈਂ ਛੇ ਵਜੇ ਮੈਂ ਕਿਹਾ ਪਿੱਛੇ ਨੂੰ।
ਲਓ ਜੀ, ਮੱਥਾ ਟੇਕ ਕੇ ਆਉਂਦੇ ਸੀਗੇ ਤੇ ਲੱਗਿਆ ਸੀਗਾ ਫਾਟਕ, ਤੇ ਹੁਣ ਆਪਾਂ ਜਾਵਾਂਗੇ ਚਰਨ ਕਮਲ ਸਾਹਿਬ ਮੱਥਾ ਟੇਕਣ, ਉਸ ਤੋਂ ਬਾਅਦ ਕੰਮ ਤੇ।
ਤੁਸੀਂ ਬਹੁਤ ਸੋਹਣਾ ਫੈਸਲਾ ਕੀਤਾ ਹੈ, ਜਿਹਨੂੰ ਮਿਲਣਾ ਚਾਹੀਦਾ ਉਹਨੂੰ ਹੀ ਸਾਰਾ ਕੁਝ ਦਿੱਤਾ ਹੈ। ਤੇ ਮਹਾਰਾਜ ਸੱਚੇ ਪਾਤਸ਼ਾਹ ਜੀ ਜੋ ਸਮਾਜਾਂ ਦੇ ਸਾਥ ਅੱਜ ਗੁਰੂ ਨਾਨਕ।
ਭਲੇ ਦੁਕਾਨ ਤੇ ਪਹੁੰਚ ਗਏ ਸੀਗੇ। ਪਤਾ ਨਹੀਂ ਕਿਹਦਾ ਮੂੰਹ ਦੇਖਿਆ ਸਵੇਰੇ, ਅੱਜ ਨੁਕਸਾਨ ਹੋ ਗਿਆ, ਫੋਨ ਦਾ ਟੁੱਟ ਗਿਆ ਗਾਰਡ। ਅੱਜ ਦੋ ਸੌ ਰੁਪਈਆ ਲਾਣਾ ਹੀ ਪੈ ਗਿਆ। ਪਤਾ ਨਹੀਂ ਬਈ ਕਿਆ ਵਾ ਕਿਆ ਨਹੀਂ, ਦੋ ਸੌ ਰੁਪਈਆ ਲਾਣਾ ਹੀ ਪੈ ਜਾਂਦਾ ਰੋਜ਼ ਦੀ ਰੋਜ਼ ਹੀ। ਫੋਨ ਅਪਡੇਟ ਹੋਇਆ, ਕੁਆਲਿਟੀ ਦੇਖੋ। ਉਹ ਢਾਬੇ ਤੇ ਪਹੁੰਚ ਗਏ ਇਹ ਘਰ ਨੂੰ, ਤੇ ਫਿਰ ਆਪਾਂ ਜਾਣਾ ਵਾ ਮਾਲਪੁਰ ਤੇ ਰਾਤ ਨੂੰ ਫਿਰ ਸਮਾਗਮ ਤੇ। ਅੱਜ ਸੰਗਰਾਂਦ ਕਰਕੇ ਬਹੁਤ ਜਗ੍ਹਾ ਮੱਥਾ ਟੇਕਣੇ ਆਉਣਾ ਅੱਜ। ਚਲੋ ਹੁਣ ਪਹਿਲਾਂ ਘਰ ਵਾਲੀ ਨੂੰ ਚੱਕ ਲਈਏ, ਉਹ ਵੀ ਵਿਚਾਰੀ ਸਵੇਰ ਦੀ ਕੰਮ ਤੇ ਆ, ਤਾਂ ਫਿਰ ਅਗਲੀ ਗੇਮ ਦੇਖਦੇ ਕਿਆ ਬਣਦਾ। ਇਹ ਥੱਕੀ ਆ ਤੂੰ ਹੁਣ? ਹੈਂ, ਸਿਰ ਦੁਖਦਾ? ਅੱਛਾ, ਜਾਣਾ ਆਪਾਂ ਹੁਣ ਮਾਲਪੁਰ ਨੂੰ ਇਹ ਘਰੇ, ਤੇ ਹੁਣ ਘਰ ਦਾ ਕੰਮ ਕੁਮ ਨਿਬੇੜ ਕੇ ਤੇ ਫੇਰ ਜਾਵਾਂਗੇ ਮਾਲਪੁਰ ਨੂੰ।
ਚੁੰਡੀਆਂ ਬਹੁਤ ਲਾਈਆਂ।
ਦੇਖਦੇ ਹਾਂ ਕਿਆ ਮਾਹੌਲ ਬਣਦਾ। ਜੀ ਆਪਾਂ ਚੱਲੇ ਹੁਣ ਮਾਲਪੁਰ ਨੂੰ, ਸ਼ਹੀਦਾਂ ਸਿੰਘਾਂ ਦੇ ਸਥਾਨ ਤੇ, ਤੇ ਮੱਥਾ ਟੇਕ ਕੇ ਫੇਰ ਆਪਾਂ ਪਹੁੰਚਣਾ ਉੱਚੇ ਸਮਾਗਮ 'ਚ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਰੋ ਕਿਰਪਾ ਜਿੰਨੀ ਵੱਡੀ ਗਿਣਤੀ ਚੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਣ ਤੇ ਕੰਮ ਸੌਖਾ ਹੀ ਹੈ, ਨੈਟ ਤੇ ਜਿਹਨੂੰ ਮਰਜ਼ੀ ਜਦੋਂ ਮਰਜ਼ੀ ਸੁਣ ਲਓ। ਤੇ ਮੈਂ ਬੋਲਣਾ ਵੀ ਨਹੀਂ ਬਹੁਤਾ, ਕਿਉਂਕਿ ਗਿਆਨੀ ਜੀ ਹੋਰਾਂ ਨਿਹਾਲ ਕਰਨਾ। ਐਸਡੀਓ ਸਾਹਿਬ ਬਹੁਤ ਸੋਹਣੇ ਸੋਹਣੇ ਬਚਨ ਕਰਦੇ ਸੀ। ਔਰ ਲਧਾਣਾ ਉੱਚਾ, ਮੋਰਾਂ ਵਾਲੀ ਤੇ ਸਾਡੀ ਸੱਚੀ ਨੀਵੀਂ ਸੀ, ਇਹ ਤੇ ਭਰਤੀ ਭੁਰਤੀ ਪਾ ਕੇ ਉੱਚੀ ਕੀਤੀ ਆ। ਪੁਰਾਣੇ ਬਜ਼ੁਰਗਾਂ ਨੂੰ ਪਤਾ ਅੱਜ ਵੀ। ਪਰ ਇੱਕ ਹੈਗਾ, ਜਦੋਂ ਪਾਣੀ ਪੂਣੀ ਆਉਂਦਾ ਬਾਬਾ ਭਗਤੂ ਬਚਾ ਲੈਂਦਾ ਸਾਨੂੰ। ਪਰ ਇਹ ਉੱਚੇ ਨੇ, ਵਿਚਾਰ ਵੀ ਉੱਚੇ ਨੇ, ਸੁੱਚੇ ਨੇ, ਪਿਆਰੇ ਨੇ। ਪਰ ਆ ਆਨੰਦ ਵੇਖ ਕੇ ਨਾ ਆ ਮੰਡੀ, ਕਿਉਂਕਿ ਸਾਡਾ ਲਾਂਘਾ ਵੀਹ ਵਾਰੀ ਆਇਆ ਨੂੰ ਤੇ ਵੀਹ ਵਾਰੀ ਉਹਨੂੰ ਲੰਘਦੇ ਆ ਬਚਪਨ ਤੋਂ ਹੀ। ਪਰ ਅੱਜ ਆ ਜੋ ਮੰਡੀ ਨੂੰ ਭਾਗ ਲੱਗੇ ਵੇਖੇ ਨਾ, ਜੇ ਬਹੁਤਾ ਨਹੀਂ ਸਰਦਾਰ ਸਾਹਿਬ, ਡਾਕਟਰ ਸਾਹਿਬ ਤੇ ਸਾਰੀ ਟੀਮ, ਭਾਵੇਂ ਐਸਡੀਓ ਸਾਹਿਬ ਹੋਰਾਂ ਦੀ ਮਿੰਨਤ ਤਰਲਾ ਕਰੋ, ਭਾਵੇਂ ਕਰੋ ਸ਼੍ਰੋਮਣੀ ਕਮੇਟੀ ਦਾ, ਤੇ ਭਾਵੇਂ ਮਹਾਂਪੁਰਖਾਂ ਦਾ ਕਰ ਲਓ, ਇੱਕ ਪ੍ਰੋਗਰਾਮ ਤੇ ਇਦਾਂ ਦਾ ਵੱਡਾ ਦਿਆ ਕਰੋ ਹਰ ਸਾਲ ਇਲਾਕੇ ਦੇ ਅੰਦਰ। ਲੋੜ ਆ ਭਰਾਓ, ਆਉਣ ਵਾਲਾ ਸਮਾਂ ਕੋਈ ਬਹੁਤਾ ਵਧੀਆ ਨਹੀਂ, ਚੇਤੇ ਰੱਖੋ, ਚਿਰ ਦੇ ਕਹਿੰਦੇ ਆ ਪਰ।
ਬਣਾਈ ਨਹੀਂ।
ਜੇ ਤੂੰ ਨਿੱਤਾ ਪ੍ਰਤੀ ਗੁਰੂ ਚਰਨਾਂ ਵਿੱਚ ਜੁੜੇ, ਗੁਰੂ ਤੇਰੇ ਤੇ ਰਹਿਮਤ ਕਰਦੇ। ਇੱਕ ਬੇਨਤੀ ਹੋਰ ਕਰਾਂ, ਆਪਾਂ ਸ਼ਬਦ ਵਿਚਾਰ ਰਹੇ, ਅਸਲ ਪ੍ਰੇਮ ਹਮਾਰਾ ਕਿਉ ਮਿਲੀਐ ਹਰ ਜਾਏ। ਯਾਦ ਰੱਖੋ, ਆਪਾਂ ਜੇ ਤੁਸੀਂ ਦੁਨਿਆਵੀ ਪੱਖ ਵੀ ਇਹ ਆਪ ਹੀ ਮਰ ਜਾਣਗੇ। ਅੱਜ ਇਹ ਚਾਲ ਚੱਲੀ ਜਾ ਰਹੀ ਹੈ। ਹੱਥ ਜੋੜ ਕੇ ਕਹਿਣ ਲੱਗੇ, ਤਾਂ ਹੀ ਸਾਨੂੰ ਨਹੀਂ ਅੱਜ ਪਤਾ ਵੀ ਬਾਰਾਂ ਮਾਹ ਕਿੱਥੇ ਉਚਾਰੀ, ਤਾਂ ਹੀ ਨਹੀਂ ਪਤਾ। ਤੁਸੀਂ ਸਾਰੇ ਗਏ ਹੋ ਉਸ ਥਾਂ ਤੇ। ਜਦੋਂ ਸ੍ਰੀ ਦਰਬਾਰ ਸਾਹਿਬ ਜਾਂਦੇ ਹੋ, ਸ੍ਰੀ ਹਰਿਮੰਦਰ ਸਾਹਿਬ, ਲੰਗਰ ਹਾਲ ਦੇ ਸਾਹਮਣੇ ਮੰਜੀ ਸਾਹਿਬ ਦੀਵਾਨ ਹਾਲ ਹੈ। ਮੰਜੀ ਸਾਹਿਬ ਦੀਵਾਨ ਹਾਲ ਦੇ ਅੰਦਰ ਜਾਣ ਤੋਂ ਪਹਿਲਾਂ ਸੱਜੇ ਹੱਥ ਇੱਕ ਥੜਾ ਬਣਿਆ ਹੋਇਆ। ਅੱਜ ਕੱਲ ਤੇ ਉੱਥੇ ਪਾਲਕੀ ਵੀ ਬਣ ਗਈ ਹੈ ਤੇ ਗੁਰੂ ਗ੍ਰੰਥ ਸਾਹਿਬ ਜੀ ਦਾ ਸਰੂਪ ਵੀ ਪ੍ਰਕਾਸ਼ ਹੁੰਦਾ ਹੈ। ਪਹਿਲਾਂ ਕੇਵਲ ਥੜਾ ਹੀ ਸੀ। ਆ ਮੇਰਾ ਖਿਆਲ ਹੈ ਦੋ ਚਾਰ ਸਾਲ ਪਹਿਲਾਂ ਥੜਾ ਹੀ ਸੀ ਕੇਵਲ। ਅੱਜ ਕੱਲ ਪਾਲਕੀ ਬਣਾ ਕੇ ਤੇ ਸ੍ਰੀ ਅਖੰਡ ਪਾਠ ਸਾਹਿਬ ਵੀ ਚੱਲਦੇ ਨੇ। ਉਹ ਜਿਹੜਾ ਮੰਜੀ ਸਾਹਿਬ ਦੀਵਾਨ ਹਾਲ ਜਾਣ ਤੋਂ ਪਹਿਲਾਂ ਸੱਜੇ ਹੱਥ।